ਅੱਜ ਸਾਡੇ ਤਖਤਾਂ ਨੂੰ ਕੌਣ ਚਲਾ ਰਿਹਾ? ਵਿਸ਼ੇਸ਼ ਤੌਰ ਤੇ ਮੈਂ ਗੱਲ ਕਰਾਂਗਾ, ਜਦੋਂ ਦਾ ਪ੍ਰਕਾਸ਼ ਸਿੰਘ ਬਾਦਲ ਅਤੇ ਉਹਦੇ ਬੇਟੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਮਾਂਡ ਮਿਲੀ ਹੈ, ਜਦੋਂ ਦਾ ਇਹਨਾਂ ਦੇ ਹੱਥ ਵਿੱਚ ਸ਼੍ਰੋਮਣੀ ਕਮੇਟੀ ਆਈ ਹੈ, ਕੌਣ ਚਲਾ ਰਿਹਾ ਤਖਤਾਂ ਨੂੰ? ਸ਼੍ਰੋਮਣੀ ਕਮੇਟੀ ਨੂੰ ਕੌਣ ਚਲਾ ਰਿਹਾ? ਕੀ ਪ੍ਰਧਾਨ ਚਲਾ ਰਹੇ ਨੇ? ਬਿਲਕੁਲ ਨਹੀਂ। ਇਹ ਸ਼੍ਰੋਮਣੀ ਕਮੇਟੀ ਨੂੰ ਵੀ ਪਤਾ ਹੈ, ਇਹ ਸਾਨੂੰ ਵੀ ਪਤਾ ਹੈ।
ਕੌਣ ਚਲਾ ਕੌਣ ਚਲਾ ਰਿਹਾ?
ਇਹ ਸੁਖਬੀਰ ਸਿੰਘ ਬਾਦਲ ਦਾ ਪਰਿਵਾਰ ਚਲਾ ਰਿਹਾ। It's very simple.
ਪਰ ਪ੍ਰਕਾਸ਼ ਸਿੰਘ ਬਾਦਲ ਵੈਸੇ ਸਮੇਂ-ਸਮੇਂ ਤੇ ਕਹਿੰਦੇ ਹੁੰਦੇ ਸੀ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਐਸਜੀਪੀਸੀ ਦੇ ਨਾਲ ਖਾਸ ਕਰਕੇ।
ਉਹ ਝੂਠ ਬੋਲਦੇ ਸੀਗੇ। ਝੂਠ ਬੋਲਣ ਦੀ ਆਦਤ ਸੀ ਉਹਨਾਂ ਨੂੰ, ਝੂਠ ਬੋਲਣ ਦੀ ਆਦਤ ਸੀਗੀ, ਝੂਠ ਬੋਲਦੇ ਸੀਗੇ, ਕੌਮ ਨੂੰ ਗੁੰਮਰਾਹ ਕਰਦੇ ਸੀਗੇ। ਔਰ ਯਾਦ ਰੱਖਣਾ, ਅੱਜ ਦੀ ਡੇਟ ਵਿੱਚ ਵੀ ਸੁਖਬੀਰ ਸਿੰਘ ਬਾਦਲ ਹੀ ਅਕਾਲ ਤਖਤ ਚਲਾ ਰਿਹਾ। ਉਹ ਖੁਦ ਹੀ ਅਕਾਲ ਤਖਤ ਦਾ ਜਥੇਦਾਰ ਬਣ ਕੇ ਆ ਜਾਏ, ਮੈਂ ਕਹਿੰਦਾ ਗੜਗੱਜ ਵਗੈਰਾ ਦੀ, ਰਘਬੀਰ ਸਿੰਘ ਦੀ, ਹਰਪ੍ਰੀਤ ਸਿੰਘ ਦੀ ਕਿਸੇ ਦੀ ਲੋੜ ਹੀ ਨਹੀਂ ਹੈਗੀ। ਚਲਾਣਾ ਤਾਂ ਉਹਨੇ ਆਪ ਹੀ ਹੈ, ਤਾਂ ਖੁਦ ਹੀ ਆ ਜਾਵੇ, ਆਪਣੀ ਵਾਈਫ ਨੂੰ ਕਹੇ ਕਿ ਤੂੰ ਅਕਾਲੀ ਦਲ ਸੰਭਾਲ ਲੈ, ਮੈਂ ਜਥੇਦਾਰ ਅਕਾਲ ਤਖਤ ਬਣ ਜਾਂਦਾ, ਤੇ ਪਰਿਵਾਰ ਦਾ ਇੱਕ ਅੱਧਾ ਬੰਦਾ ਹੋਰ ਲਿਆ ਕਰਕੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾ ਦਿਓ। ਗੱਲ ਤਾਂ ਇੱਕੋ ਹੀ ਹੈ।